ਭੁਪਿੰਦਰ ਸਿੰਘ ਆਪਣੀ ਪਤਨੀ ਦੇ ਨਾਲ ਬੀਤੇ 9 ਮਹੀਨੇ ਤੋਂ ਇੰਤਜ਼ਾਰ ਕਰ ਰਿਹਾ ਸੀ ਕਿ ਉਸ ਦੇ ਘਰ ਦੇ ਵਿੱਚ ਕਦੋਂ ਖੁਸ਼ੀਆਂ ਆਉਣਗੀਆਂ। 9 ਮਹੀਨੇ ਦਾ ਸਮਾਂ ਲੰਘਿਆ ਅਤੇ 3 ਦਿਨ ਦੀ ਇਹ ਬੱਚੀ ਘਰ ਦੇ ਵਿੱਚ ਉਸਨੇ ਜਨਮ ਵੀ ਲੈ ਲਿਆ। ਇਸ ਬੱਚੀ ਦੇ ਆਉਣ ਦੀਆਂ ਖੁਸ਼ੀਆਂ ਨਾ ਸਿਰਫ ਘਰ ਦੇ ਵਿੱਚ ਸਗੋਂ ਪੂਰੇ ਪਿੰਡ ਦੇ ਵਿੱਚ ਮਨਾਈਆਂ ਜਾ ਰਹੀਆਂ ਸਨ। ਭੁਪਿੰਦਰ ਸਿੰਘ ਦਾ ਇੱਕ ਮੁੰਡਾ ਪਹਿਲਾਂ ਵੀ ਸੀ, ਜਿਸ ਦੀ ਉਮਰ ਕਰੀਬ 11 ਤੋਂ 13 ਸਾਲ ਦੀ ਦੱਸੀ ਜਾ ਰਹੀ ਹੈ। ਪਰਿਵਾਰ ਇਸ ਹਾਲਤ ਦੇ ਵਿੱਚ ਨਹੀਂ ਹੈ ਕਿ ਉਹ ਇਸ ਬਾਬਤ ਗੱਲਬਾਤ ਕਰ ਸਕੇ। ਉਸ ਮੁੰਡੇ ਦਾ ਨਾਮ ਅਭਿਜੀਤ ਸਿੰਘ ਸੀ। ਉਹ ਹੱਦੋਂ ਵੱਧ ਖੁਸ਼ ਸੀ ਕਿ ਮੇਰੇ ਘਰ ਮੇਰੀ ਛੋਟੀ ਭੈਣ ਆ ਗਈ ਹੈ। ਆਪਣੀ ਛੋਟੀ ਦੀਦੀ ਨੂੰ ਦੇਖ-ਦੇਖ ਕੇ ਉਸ ਦੀਆਂ ਅੱਖਾਂ ਦੇ ਵਿੱਚ ਚਮਕ ਸੀ ਅਤੇ ਬੀਤੇ 3 ਦਿਨ ਤੋਂ ਘਰ ਦੇ ਵਿੱਚ ਉਸੇ ਬੱਚੀ ਦੀਆਂ ਗੱਲਾਂ ਹੋ ਰਹੀਆਂ ਸਨ। ਪਰ ਬੀਤੇ ਦਿਨੀਂ ਜਦੋਂ ਘਰ ਤੋਂ ਦਵਾਈ ਲੈਣ ਦੇ ਲਈ ਭੁਪਿੰਦਰ ਸਿੰਘ ਆਪਣੇ ਪੁੱਤ ਦੇ ਨਾਲ ਜਾਂਦਾ ਹੈ ਤਾਂ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਇਹ ਉਹੀ ਹਾਦਸਾ ਹੈ ਜਿਸ ਦੇ ਬਾਰੇ ਤੁਸੀਂ ਜਾਣਦੇ ਹੀ ਹੋ ਕਿ ਇੱਕ ਬੱਸ ਦੀ ਬ੍ਰੇਕ ਫੇਲ ਹੋਈ, ਬੱਸ ਸਟਾਪ ਦੇ ਨਾਲ ਟਕਰਾਉਣ ਤੋਂ ਬਾਅਦ ਉਹ ਇੱਕ ਦਰਖਤ ਦੇ ਵਿੱਚ ਜਾ ਵੱਜੀ। ਪਰ ਇਸ ਦੇ ਵਿਚਾਲੇ ਹੀ ਜਿਸ ਵਹੀਕਲ ਦੇ ਨਾਲ ਉਹਨਾਂ ਦੀ ਟੱਕਰ ਹੋਈ ਹੈ, ਜੇ ਸੀ ਇਹ ਪਿਓ ਪੁੱਤ ਜਿਸ ਵਾਹਨ ਤੇ ਇਹ ਸੀ, ਉਹ ਬੁਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਗਿਆ। ਇਸ ਦੇ ਉੱਤੇ ਸਵਾਰ ਮੁੰਡੇ ਦੀ ਜਦੋਂ ਜਾਨ ਗਈ ਤਾਂ ਰਾਹਗੀਰਾਂ ਸਮੇਤ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਬੱਚਾ ਵੀ ਉਸੇ ਪਿਤਾ ਦੇ ਨਾਲ ਸੀ, ਭੁਪਿੰਦਰ ਸਿੰਘ ਦੇ ਹੀ ਨਾਲ ਸੀ। ਭੁਪਿੰਦਰ ਸਿੰਘ ਨੂੰ ਚੱਕਿਆ ਗਿਆ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਆਖਦੇ ਨੇ ਕਿ ਇਸ ਦੇ ਨਾਲ ਸਾਡਾ ਇੱਕ ਪੁੱਤ ਵੀ ਸੀ। ਉਸ ਸਮੇਂ ਤੱਕ ਹਰੇਕ ਨੂੰ ਇਹੀ ਲੱਗਿਆ ਸੀ ਕਿ ਉਹ ਬੱਸ ਦੇ ਵਿੱਚ ਸਵਾਰ ਹੋਣਾ ਹੈ, ਜਿਸ ਬੱਸ ਦਾ ਬਟਾਲੇ ਐਕਸੀਡੈਂਟ ਹੋਇਆ ਹੈ ਅਤੇ ਉਹ ਕਿਸੇ ਹੋਰ ਦਾ ਜਵਾਕ ਹੈ। ਇਸ ਤਰ੍ਹਾਂ ਹੀ ਪੁੱਛ ਪੜਤਾਲ ਕਰਦੇ ਹੋਏ ਇਸ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਮੋਰਚਰੀ ਦੇ ਵਿੱਚ ਲਿਜਾਇਆ ਜਾਂਦਾ ਹੈ। ਅਭਿਜੀਤ ਨਾਮ ਦੇ ਇਸ ਮਾਸੂਮ ਪੁੱਤ ਦੀ ਮ੍ਰਿਤਕ ਦੇਹ ਉੱਥੇ ਪਈ ਸੀ। ਇਹ ਸਭ ਕੁਝ ਦੇਖਣ ਤੋਂ ਬਾਅਦ ਬਜ਼ੁਰਗ ਦਾਦਾ ਦਾਦੀ ਦੀਆਂ ਧਾਹਾਂ ਨਿਕਲ ਗਈਆਂ। ਉਹ ਇਸੇ ਗੱਲ ਤੋਂ ਡਰ ਰਹੇ ਸੀ ਕਿ ਅਸੀਂ ਹਸਪਤਾਲ ਨਹੀਂ ਜਾਣਾ ਕਿ ਕਿਤੇ ਸਾਨੂੰ ਕੋਈ ਇਹ ਨਾ ਆਖ ਦੇਵੇ ਕਿ ਤੁਹਾਡਾ ਮਾਸੂਮ ਪੋਤਾ ਇਸ ਦੁਨੀਆ ਦੇ ਵਿੱਚ ਨਹੀਂ। ਅਭਿਜੀਤ ਦੇ ਜਾਣ ਦੀ ਖਬਰ ਤੇ ਉਧਰੋਂ 3 ਦਿਨ ਦੀ ਬੱਚੀ ਗੋਦ ਦੇ ਵਿੱਚ ਲੈ ਕੇ ਬੈਠੀ ਹੋਈ ਮਾਂ। ਮਾਂ ਦੇ ਖੁਦ ਦੇ ਹਾਲਾਤ ਹਲੇ ਠੀਕ ਨਹੀਂ। ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਉਹ ਪੀੜਾ ਹਜੇ ਉਹ ਹੰਢਾ ਹੀ ਰਹੀ ਸੀ ਕਿ ਹੁਣ ਉਸ ਤੇ ਐਡਾ ਵੱਡਾ ਦੁੱਖ ਆਣ ਪਿਆ, ਜਿਸ ਨੂੰ ਕਿ ਸਹਿਣਾ ਬੇਹੱਦ ਹੀ ਔਖਾ ਹੈ। ਉਸਨੇ ਆਪਣਾ ਪੁੱਤ ਗਵਾ ਦਿੱਤਾ ਹੈ ਅਤੇ ਉਸ ਦਾ ਪਤੀ ਹਸਪਤਾਲ ਦੇ ਵਿਖੇ ਜੇਰੇ ਇਲਾਜ ਹੈ। ਉਸ ਦੀ ਹਾਲਤ ਨੂੰ ਵੀ ਸੀਰੀਅਸ ਦੇਖਦੇ ਹੋਏ ਹੁਣ ਅੰਮ੍ਰਿਤਸਰ ਦੇ ਵੱਡੇ ਹਸਪਤਾਲ ਦੇ ਵਿੱਚ ਉਸ ਨੂੰ ਰੈਫਰ ਕਰ ਦਿੱਤਾ ਗਿਆ। ਪਿੰਡ ਵਾਲੇ ਦੱਸਦੇ ਨੇ ਕਿ ਇਹ ਮਿਹਨਤ ਮਜ਼ਦੂਰੀਆਂ ਕਰਨ ਵਾਲਾ ਪਰਿਵਾਰ ਹੈ ਅਤੇ ਉਹਨਾਂ ਦੇ ਉੱਪਰ ਇਹੋ ਜਿਹੀ ਬਿਪਤਾ ਆਣ ਪਈ ਹੈ, ਜਿਸ ਨੂੰ ਦੇਖ ਕੇ ਉਹਨਾਂ ਦੇ ਵੀ ਹਿਰਦੇ ਵਲੂੰਧਰੇ ਗਏ ਨੇ। ਘਰ ਦੇ ਵਿੱਚ ਖੁਸ਼ੀਆਂ ਦੀ ਥਾਂ ਮਾਤਮ ਪਸਰ ਗਿਆ। 3 ਦਿਨ ਪਹਿਲਾਂ ਜਿਸ ਬੱਚੀ ਦੇ ਆਉਣ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਅੱਜ ਉਸ ਦਾ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਅਤੇ ਉਸ ਦਾ ਪਿਤਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਬੀਤੇ ਦਿਨ ਇੱਕ ਬੇਹੱਦ ਹੀ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਬੱਸ ਦੇ ਵਿੱਚ ਸਵਾਰ ਕਰੀਬ 15 ਜਾਣੇ ਜ਼ਖਮੀ ਦੱਸੇ ਜਾ ਰਹੇ ਨੇ ਅਤੇ ਇਸ ਦੇ ਨਾਲ ਹੀ ਤਿੰਨ ਤੋਂ ਚਾਰ ਜਾਣਿਆਂ ਦੀ ਜਾਨ ਵੀ ਗਈ ਹੈ। ਦੁਖਦ ਖਬਰ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਦੰਗ ਰਹਿ ਗਿਆ, ਜਦੋਂ ਇਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ। ਚਲਦੀ ਬੱਸ ਦੀ ਬ੍ਰੇਕ ਫੇਲ ਹੋਣ ਦੀ ਗੱਲ ਕਹੀ ਗਈ ਅਤੇ ਨਾਲ ਹੀ ਇਹ ਦੱਸਿਆ ਗਿਆ ਕਿ ਕਿੰਜ ਕਿਸੇ ਦੂਸਰੇ ਵਾਹਨ ਨੂੰ ਬਚਾਉਂਦੇ ਹੋਏ ਇਹ ਟੱਕਰਾਂ ਖਾਂਦੀ ਹੋਈ ਅੱਗੇ ਜਾ ਵੱਜੀ। ਬ੍ਰੇਕ ਫੇਲ ਹੋਣ ਤੋਂ ਬਾਅਦ ਬੱਸ ਸਟਾਪੇਜ ਦੇ ਵਿੱਚ ਜਾ ਟਕਰਾਈ। ਤਿੰਨ ਤੋਂ ਚਾਰ ਜਾਣਿਆਂ ਦੀ ਜਾਨ ਗਈ, 15 ਜਾਣੇ ਜ਼ਖਮੀ ਹੋ ਗਏ। ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਇਹਨਾਂ ਨੂੰ ਭਰਤੀ ਕਰਵਾਇਆ ਗਿਆ। ਬੱਸ ਦਾ ਸਟਾਪੇਜ ਨੂੰ ਤੋੜਨ ਦਾ ਇਹ ਵੀਡੀਓ ਵੀ ਸਾਹਮਣੇ ਆਇਆ, ਜੋ ਕਿ ਪਿੰਡ ਸ਼ਾਹਬਾਦ ਦੇ ਨੇੜੇ ਇਹ ਹਾਦਸਾ ਹੋਇਆ। ਬੱਸ ਦੇ ਵਿੱਚ ਕਰੀਬ 40 ਤੋਂ 50 ਜਾਣੇ ਸਵਾਰ ਸੀ। ਇਸ ਦੇ ਵਿੱਚ ਸਵਾਰ ਵਿਅਕਤੀ ਦੱਸਦੇ ਨੇ ਕਿ ਅਸੀਂ ਹਰ ਰੋਜ਼ ਦੀ ਤਰ੍ਹਾਂ, ਜਿਹੜੇ ਕਿ ਵਿਦਿਆਰਥੀ ਨੇ, ਕੁਝ ਕੁੜੀਆਂ ਸੀ, ਕਿ ਅਸੀਂ ਆਪਣੀ ਕਲਾਸ ਲਗਾਉਣ ਤੋਂ ਬਾਅਦ ਇਸੇ ਬੱਸ ਦੇ ਰਾਹੀਂ ਘਰ ਜਾਂਦੇ ਸੀ, ਪਰ ਬੀਤੇ ਦਿਨ ਇੱਕ ਵੱਡਾ ਹਾਦਸਾ ਹੋ ਗਿਆ। ਗੁਰਦਾਸਪੁਰ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਅਤੇ ਜਾਂਚ ਦੇ ਵਿੱਚ ਜੁਟ ਚੁੱਕੀ ਸੀ। ਦੱਸ ਦਈਏ ਕਿ ਪ੍ਰਾਈਵੇਟ ਬੱਸ ਬਟਾਲਾ ਤੋਂ ਮੋਹਾਲੀ ਜਾ ਰਹੀ ਸੀ। ਇਸ ਦੇ ਵਿਚਾਲੇ ਹੀ ਸ਼ਾਹਬਾਦ ਦੇ ਨੇੜੇ ਬੱਸ ਸਟਾਪ ਦੇ ਕੋਲ ਇਸ ਦੀ ਬ੍ਰੇਕ ਫੇਲ ਹੋਣ ਦੀ ਗੱਲ ਸਾਹਮਣੇ ਆਈ ਅਤੇ ਇਸ ਤੋਂ ਬਾਅਦ ਇੱਕ ਇੰਨਾ ਭਿਆਨਕ ਹਾਦਸਾ ਹੋਇਆ, ਇੰਨੀ ਤੇਜ਼ ਆਵਾਜ਼ ਆਈ ਕਿ ਲੋਕ ਉਸ ਨੂੰ ਸੁਣਦੇ ਹੀ ਡਰ ਗਏ। ਬੱਸ ਦੇ ਨੀਚੇ ਬਾਈਕ ਅਤੇ ਸਕੂਟੀ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਫਸਿਆ ਹੋਇਆ ਸੀ। ਇੱਕ ਬੱਚੇ ਦੀ ਇਸ ਦੇ ਵਿੱਚ ਜਾਨ ਗਈ, ਉਸ ਦੇ ਪਿਤਾ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਐਂਬੂਲੈਂਸ ਦੇ ਰਾਹੀਂ ਸਿਵਲ ਹਸਪਤਾਲ ਪਹੁੰਚਾਇਆ ਗਿਆ ਅਤੇ ਮ੍ਰਿਤਕ ਦੇਹਾਂ ਨੂੰ ਬਟਾਲਾ ਦੇ ਮ੍ਰਿਤਕ ਘਰ ਦੇ ਵਿੱਚ ਰਖਵਾ ਦਿੱਤਾ ਗਿਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਮਰਨ ਵਾਲਿਆਂ ਦੇ ਵਿੱਚ ਬੱਸ ਦਾ ਡਰਾਈਵਰ ਵੀ ਸ਼ਾਮਿਲ ਹੈ। ਛੇ ਲੋਕਾਂ ਦੀ ਹਾਲਤ ਇੱਧਰ ਗੰਭੀਰ ਬਣੀ ਹੋਈ ਹੈ। ਸੀਐਮ ਨੇ ਕਿਹਾ ਕਿ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਹੈ, ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਬਣਦੀ ਕਾਰਵਾਈ ਕੀਤੀ ਜਾਣੀ ਹੈ ਤੇ ਨਾਲ ਹੀ ਲੋਕਾਂ ਦੇ ਨਾਲ ਇਨਸਾਫ ਹੋਵੇਗਾ। ਬੱਸ ਮਾਲਕ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ।
ਇਹ 2 ਵਜੇ ਪਤਾ ਲੱਗਾ ਜੀ, ਮਤਲਬ ਵੀ ਇਸ ਤਰ੍ਹਾਂ ਕਰਕੇ ਸ਼ਾਹਬਾਦ ਐਕਸੀਡੈਂਟ ਹੋਇਆ ਵਾ ਤੇ ਬੱਸ ਵੱਜ ਗਈ ਆ। ਤੇ ਮੈਂ ਵੀ ਪਤਾ ਕਰਨ ਗਿਆ ਉਧਰ। ਇਹਦੀ ਦਾਦੀ ਤੁਰੀ ਜਾਂਦੀ ਹੈ ਰਸਤੇ 'ਚ ਤੇ ਉਹ ਫਿਰ ਮੇਰੇ ਨਾਲ ਬੈਠੀ, ਮੈਨੂੰ ਕਹਿੰਦੀ, "ਭਿੰਦੇ, ਮੈਨੂੰ ਲੈ ਜਾ, ਵੀ ਸਾਡੇ ਬੱਚੇ ਵੀ ਗਏ ਆ ਤੇ ਮੈਨੂੰ ਪਤਾ ਲੱਗਾ ਵਾ ਵੀ ਮਤਲਬ ਸਾਡੇ ਬੱਚਿਆਂ ਦੇ ਵੀ ਸੱਟ ਲੱਗੀ ਆ।" ਜਦੋਂ ਉੱਥੇ ਗਏ ਆ ਤੇ ਉੱਥੇ ਮਤਲਬ ਕੋਈ ਪਤਾ ਨਹੀਂ ਲੱਗਾ, ਫਿਰ ਹਸਪੀਟਲ ਆਪਾਂ ਗਏ ਆ। ਹਸਪੀਟਲ ਜਾ ਕੇ ਤੇ ਉੱਥੇ ਮੁੰਡਾ ਰਵੀ ਆ ਸਾਡਾ ਵਾਕਫ ਵੀ, ਉਹਨੇ ਫਿਰ ਮਤਲਬ ਮੈਨੂੰ ਆਖਿਆ ਵੀ ਮਰੀਜ਼ ਵਿਖਾਉਣਾ ਤੈਨੂੰ। ਮਰੀਜ਼ ਵੇਖਿਆ ਤੇ ਉਹ ਇਹਦਾ ਮੁੰਡੇ ਦਾ ਡੈਡੀ ਜਿਹੜਾ ਮਤਲਬ ਉਹ ਦੇਖਿਆ ਤੇ ਉਹ ਸੀਰੀਅਸ ਸੀਗਾ ਉਹਲੇ। ਤੇ ਮੈਂ ਉਹਨੂੰ ਆਖਿਆ ਵੀ ਇੱਕ ਛੋਟਾ ਬੱਚਾ ਸੀ ਨਾਲ ਇਹਦੇ, ਉਹ ਫਿਰ ਉੱਥੇ ਗਏ ਮਤਲਬ ਤੇ ਉੱਥੋਂ ਉਹ ਛੋਟਾ ਬੱਚੇ ਨੂੰ ਪਛਾਣਿਆ ਤੇ ਛੋਟਾ ਬੱਚਾ ਮਤਲਬ ਖਤਮ ਹੋ ਗਿਆ। ਮਤਲਬ ਇਹ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ, ਮਾਤੜ ਪਰਿਵਾਰ ਸੀ।
ਮਤਲਬ ਵਿਚਾਰਾ ਦਿਹਾੜੀ ਡੰਗ ਆਪਣਾ ਦਿਹਾੜੀ ਡੱਪਾ ਕਰਕੇ ਗੁਜ਼ਾਰਾ ਕਰਦੇ ਸੀਗੇ। ਪਰ ਮਤਲਬ ਇਹ ਗਏ ਆ, ਮਤਲਬ ਚਾਹੇ ਕੋਈ ਦਵਾਈ ਲੈਣ ਗਏ, ਉੱਥੇ ਮੈਡੀਕਲ ਸਟੋਰ ਵੀ ਆ, ਉੱਥੇ ਅੱਗੇ ਵੀ ਜਾਂਦੇ ਸੀ ਦਵਾਈ ਲੈਣ। ਉਹ ਬੱਸ ਦੀ ਲਪੇਟ 'ਚ ਆ ਗਏ ਆ, ਮਤਲਬ ਇਹ ਦਵਾਈ ਲੈਣ ਗਏ ਜਾਂ ਕੋਈ ਹੋਰ ਵਸਤੂ ਲੈਣ ਗਏ ਆ ਤੇ ਮਤਲਬ ਬੱਸ ਦੀ ਲਪੇਟ 'ਚ ਆ ਗਏ।
ਹਾਲੇ ਥੋੜਾ ਚਿਰ ਹੀ ਹੋਇਆ?
3 ਦਿਨ ਹੋ ਗਏ ਜੀ, ਤਿੰਨਾਂ ਦਿਨਾਂ ਦੀ ਬੱਚੀ ਹੈ ਮਤਲਬ। ਹਾਂਜੀ।
ਤੇ ਇਹਨਾਂ ਦੀ ਆਪਣੀ ਹਾਲਾਤ ਕਿੱਦਾਂ ਦੱਸਣਗੇ?
ਆਪਣੀ ਹਾਲਾਤ ਉਹਲੇ ਮੈਨੂੰ ਕਹਿੰਦਾ ਸੀ ਵੀ ਮਤਲਬ ਮੈਨੂੰ ਪਤਾ ਨਹੀਂ ਕੋਈ ਲੱਗਣ ਦਿਆ, ਮਤਲਬ ਗੱਲਾਂ ਤੇ ਮੈਂ ਦੋ ਤਿੰਨ ਕੀਤੀਆਂ ਵਾ, ਪਰ ਬੋਲਦਾ ਸੀ ਵੀ ਮੈਨੂੰ ਪਤਾ ਨਹੀਂ ਲੱਗਣ ਦਿਆ ਵੀ ਮਤਲਬ ਮੈਨੂੰ ਕੀ ਹੋਣ ਦਿਆ ਵਾ।
ਬੱਚੇ ਦੀ ਕਿੰਨੀ ਕੁ ਉਮਰ ਸੀ?
ਉਹਦੀ
ਗਏ ਆ। ਸਾਨੂੰ ਉਧਰੋਂ ਬੰਦਾ ਸਾਡੇ ਪਿੰਡ ਦਾ ਦੱਸਣ ਆਇਆ ਕਿ ਕਿੱਥੇ ਆ, ਮੈਂ ਕਿਹਾ ਉਹ ਦਵਾਈ ਲੈਣ ਗਏ ਆ। ਉਹਨੇ ਦੱਸਿਆ ਆਣ ਕੇ ਵੀ ਇਦਾਂ ਇਦਾਂ ਚਾਂਸ ਹੋਇਆ। ਮੈਨੂੰ ਕਹਿੰਦੇ ਜਾ ਆਪਣੇ ਪੋਤੇ ਵੱਲ ਪਤਾ ਲਿਆ। ਮੈਂ ਕਿਹਾ ਮੈਂ ਨਹੀਂ ਜਾਣਾ, ਮੈਨੂੰ ਹਾਰਟ ਦਾ ਨੁਕਸ ਆ, ਮੈਂ ਚੱਲ ਗਿਆ, ਮੈਂ ਉੱਥੇ ਮਰ ਜਾਣਾ। ਮੁੜ ਕੇ ਹਸਪਤਾਲੋਂ ਫੋਨ ਕੀਤਾ ਵੀ ਉਹ ਮੌਕੇ ਤੇ ਮਰ ਗਿਆ ਉੱਥੇ ਹਸਪਤਾਲ, ਮੁੰਡਾ ਅੰਮ੍ਰਿਤਸਰ ਲੈ ਗਏ। ਅਸੀਂ ਤਾਂ ਅੱਗੇ ਮਰੇ ਆ। ਘਰ ਦਾ ਬਹੁਤ ਮਾੜਾ, ਕਿਸੇ ਨੂੰ ਪਿੰਡ ਚ ਬੋਲੋ ਘਰ ਦਾ ਕੀ ਹਾਲ ਆ। ਸੱਤ ਵਿਚਾਰੇ ਦੇ ਨਿਆਣੇ ਜੋ ਜਿਹੜਾ ਦਾਖਲ ਕੀਤਾ ਆ, ਕੁੜੀ ਤਿੰਨਾਂ ਦਿਨਾਂ ਦੀ ਵਿਚਾਰੀ ਨਿੱਕੀ।
ਇੱਥੇ ਉਹਨੂੰ ਕੋਈ ਦੱਸ ਕੇ ਗਏ ਵੀ ਬਿੱਟਾ ਕਿੱਥੇ ਆ, ਬਿੱਟਾ ਕਿੱਥੇ ਆ? ਅਸੀਂ ਕਿਹਾ ਬਿੱਟਾ ਤੇ ਵੀ ਇੱਥੇ ਹੁਣੇ ਹੀ ਇਹ ਕੋਈ ਨਿਆਣਾ ਇਹਦੇ ਇਹ ਨਾਲ ਹੀ ਨੇ ਬੱਚੇ ਕਹਿੰਦੇ, ਕੋਈ ਕਹਿੰਦਾ ਨਹੀਂ ਗਿਆ ਤੇ ਕੋਈ ਕਹਿੰਦਾ ਉਹਨੂੰ ਗਿਆ ਵਾ। ਏਦਾਂ ਕਰਦੇ ਕਰਦੇ ਫਿਰ ਉਹ ਬੇਟੇ ਇੱਥੇ ਦੋ ਵਾ ਨਾ ਲਾਗੋ ਲਾਗ ਹੀ, ਇੱਕ ਗੁਆਂਢੀਆਂ ਦਾ ਮੁੰਡਾ ਵੀ ਬਿੱਟਾ, ਤੇ ਉਹ ਕਹਿੰਦੇ ਨਹੀਂ ਉਹ ਤੇ ਤੁਹਾਡਾ ਬੇਟਾ ਕਿੱਥੇ ਆ? ਏਦਾਂ ਪੁੱਛਣ ਦੇ ਤੁਹਾਡਾ ਬੇਟਾ ਕਿੱਥੇ, ਤੇ ਮੈਂ ਇੱਥੋਂ ਦੀ ਵੇਖਣ ਡਈ ਉੱਤੋਂ ਦੀ ਵੀ ਕਿਹਦੀ ਗੱਲ ਕਰਨ ਡਏ ਆ। ਫਿਰ ਉਹ ਏਦਾਂ ਗੱਲਾਂ ਕਰਦੇ ਕਰਦੇ ਮੁੜ ਕੇ ਉਹ ਤੇ ਕਹਿੰਦੇ ਤੁਹਾਡਾ ਬੇਟਾ ਤੇ ਮੁੰਡਾ ਵੱਡਾ ਕਿੱਥੇ ਆ? ਉਹਨਾਂ ਦੀ ਪੜਚੋਲ ਪੈ ਗਈ। ਉਹ ਗੱਲਾਂ ਕਰਦੇ ਕਰਦੇ ਫਿਰ ਮੈਂ ਵੀ ਏਦਾਂ ਮਗਰੇ ਇਹਨਾਂ ਦੇ ਤੁਰ ਪਈ। ਤੁਰੀ ਤੁਰੀਆਂ ਸੀ, ਕੁੜੀ ਨਿੱਕੀ ਜਾਂਦੀ ਆ, ਆਹ ਵੀ ਗੁੱਡੀ ਉਹਦੀ ਵੱਡੀ ਮੁੰਡੇ ਦੀ। ਘਰੋਂ ਉੱਥੇ ਦਵਾਈ ਦਵੂਈ ਲੈਣ ਗਏ ਖਰੀ, ਦਵਾਈ ਆਪਣੀ ਲੈਣ ਗਏ। ਰਾਤੀ ਵੀ ਇੱਥੇ ਉਹਦੇ ਝਗੜਦੇ ਝੁਗੜਦੇ ਤੇ ਬੱਚਿਆਂ ਦੇ ਨਾਲ ਹੀ, ਤੇ ਰਾਤੀ ਵੀ ਨੀ ਕੋਈ ਖਾਧਾ।
ਜਦੋਂ ਤੁਸੀਂ ਮਿਲ ਕੇ ਆਏ ਹੋ ਹਸਪਤਾਲ ਦੇ ਵਿੱਚ, ਕੀ ਹਾਲਾਤ ਆ ਤੁਹਾਡੇ ਬੇਟੇ ਦੇ, ਕੀ ਹਾਲਾਤ ਸੀ?
ਹਾਂ, ਤੇ ਉਹ ਹਾਲਾਤ ਤਾਂ ਉਹਦੀ ਵੀ ਬੜੀ ਮਾੜੀ ਆ, ਇੱਥੇ ਪੱਟੀਆਂ ਕੀਤੀਆਂ ਅੱਖਾਂ ਦੇ ਉੱਤੇ ਆ, ਗੋਡਿਆਂ ਦਾ ਬਹੁਤ ਮਾੜਾ ਹਾਲ ਆ।
ਇਹ ਜੀ ਬਹੁਤ ਮਾੜੀ ਘਟਨਾ ਹੋਈ ਹੈ ਜੀ। ਹੁਣੇ ਮੈਨੂੰ ਫੋਨ ਗਿਆ ਤੇ ਮੈਂ ਸੁਣਿਆ, ਅਸੀਂ ਆਏ ਆ, ਬਹੁਤ ਮਾੜਾ ਹੋਇਆ ਜੀ। ਉਹ ਬੇਟਾ ਪੂਰਾ ਹੋ ਗਿਆ, ਜਿਹੜਾ ਉਹਦਾ ਡੈਡੀ ਹੈ ਉਹ ਵੀ ਸੀਰੀਅਸ, ਅੰਮ੍ਰਿਤਸਰ ਭੇਜਤਾ। ਘਰ ਦੀ ਉਹ 15-16 ਸਾਲਾ, ਨੌਵੀਂ ਚ ਪੜ੍ਹਦਾ, 13-14 ਦਾ।
ਪਤਾ ਲੱਗਾ ਕਿ ਕਿਉਂ ਉਧਰਲੇ ਪਾਸੇ ਗਏ, ਕਾਹਤੇ ਗਏ?
ਉਹ ਸਕੂਟਰੀ ਤੇ ਗਏ ਜੀ ਦਵਾਈ ਲੈਣ, ਸਟੋਰ ਤੋਂ ਨਿਕਲੇ ਆ, ਉਧਰੋਂ ਬੱਸ ਆਈ ਹੈ।
ਤੇ ਹਾਲਾਤ ਕੀ ਕਰਦੇ?
ਬਹੁਤ ਮਾੜੇ ਹਾਲਾਤ ਆ ਜੀ, ਦਿਹਾੜੀ ਦੱਪਾ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜੀ ਬੜਾ। 3 ਦਿਨ ਹੋਏ ਗੁੱਡੀਆ ਹੋਈ ਉਹਦੇ। ਹਾਲਾਤ ਬਹੁਤ ਮਾੜੇ ਆ ਜੀ।
ਘਰ ਦੇ ਵਿੱਚ ਤੇ ਗੁੜੀਆ ਹੋਈ ਤੇ ਖੁਸ਼ੀਆਂ ਦਾ
ਹਾਂ, ਖੁਸ਼ੀਆਂ ਦੇ, ਹਾਂਜੀ, ਤੇ ਹੁਣ ਅੱਜ ਗਮੀ ਹੋ ਗਈ, ਇਹਦਾ ਭਰਾ ਵੱਡਾ ਪੂਰਾ ਹੋ ਗਿਆ। ਵੱਡਾ ਹੀ ਭਰਾ ਸੀ ਇਹ, ਵੱਡਾ ਹੀ ਬੇਟਾ ਜੀ ਇਹਨਾਂ ਦਾ। ਬਾਕੀ ਪਰਿਵਾਰ ਬਹੁਤ ਜੀ ਮਾਤੜ ਬੰਦੇ ਆ ਬਹੁਤ ਜੀ। ਫਿਰ ਇਹਨਾਂ ਦੀ ਜੋ ਮਦਦ ਕੀਤੀ ਜਾਵੇ ਵੱਧ ਤੋਂ ਵੱਧ।